ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Flavour of Punjab ਤੇ। ਅੱਜ ਜੀ ਆਪਾਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਰੈਸਪੀ ਹੈ ਜੀ ਬੇਸਣ ਦੀ ਬਰਫੀ। ਬੇਸਣ ਦੀ ਬਰਫੀ ਬਣਾਉਣ ਦੇ ਲਈ ਦੋ ਸੌ ਗ੍ਰਾਮ ਆਪਾਂ ਬੇਸਣ ਲਿਆ ਜੀ, ਡੇਢ ਸੌ ਗ੍ਰਾਮ ਆਪਾਂ ਘਿਓ ਲਿਆ ਹੈਗਾ ਤੇ ਦੋ ਸੌ ਗ੍ਰਾਮ ਹੀ ਆਪਾਂ ਖੰਡ ਲਈ ਹੈ। ਤੇ ਹੁਣ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਤੋਂ ਪਹਿਲਾਂ ਜੀ ਆਪਾਂ ਪੈਨ ਦੇ ਵਿੱਚ ਘਿਓ ਗਰਮ ਕਰ ਲੈਂਦੇ ਹਾਂ। ਘਿਓ ਆਪਣਾ ਗਰਮ ਹੋ ਗਿਆ ਜੀ, ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਦਿੰਦੇ ਹਾਂ। ਜੇਕਰ ਤੁਹਾਨੂੰ ਘਿਓ ਜ਼ਿਆਦਾ ਨਹੀਂ ਪਸੰਦ ਜੀ ਤਾਂ ਤੁਸੀਂ ਘਿਓ ਘੱਟ ਵੀ ਕਰ ਸਕਦੇ ਹੋ, ਸੌ ਗ੍ਰਾਮ ਘਿਓ ਵੀ ਪਾ ਸਕਦੇ ਹੋ। ਆਪਾਂ ਡੇਢ ਸੌ ਗ੍ਰਾਮ ਪਾਇਆ ਹੈਗਾ। ਬੇਸਣ ਨੂੰ ਜੀ ਆਪਾਂ ਲੋ ਫਲੇਮ ਉੱਪਰ ਹੌਲੀ ਹੌਲੀ ਭੁੰਨਣਾ ਹੈਗਾ। ਆਪਾਂ ਬੇਸਣ ਭੁੰਨਣ ਦੇ ਵੇਲੇ ਕਾਹਲੀ ਨਹੀਂ ਕਰਨੀ ਹੈਗੀ। ਜਦੋਂ ਆਪਾਂ ਕਾਹਲ ਨਾਲ ਬੇਸਣ ਭੁੰਨਾਂਗੇ ਨਾ ਜ਼ਿਆਦਾ ਫਲੇਮ ਕਰਕੇ, ਤਾਂ ਆਪਣਾ ਬੇਸਣ ਥੱਲੇ ਲੱਗ ਜੂਗਾ। ਇਸ ਲਈ ਆਪਾਂ ਥੋੜ੍ਹਾ ਥੋੜ੍ਹਾ ਹਲਕਾ ਹੀ ਭੁੰਨਣਾ ਇਹਨੂੰ, ਬਾਹਲਾ ਜ਼ਿਆਦਾ ਵੀ ਨਹੀਂ ਭੁੰਨਣਾ। ਬੇਸਣ ਨੇ ਜੀ ਆਪਣੇ ਨੇ ਘਿਓ ਛੱਡਤਾ ਤੇ ਇਹਦੇ ਵਿੱਚੋਂ ਸਮੈਲ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਆਉਣ ਲੱਗ ਗਈ। ਤੇ ਆਪਾਂ ਦੋ ਕੁ ਮਿੰਟ ਲਈ ਹੋਰ ਭੁੰਨਾਂਗੇ। ਜਦੋਂ ਇਹਦਾ ਕਲਰ ਥੋੜ੍ਹਾ ਜਿਹਾ ਬਰਾਊਨ ਹੋ ਗਿਆ ਤਾਂ ਆਪਾਂ ਬੰਦ ਕਰ ਦਾਂਗੇ ਗੈਸ। ਆਪਾਂ ਜ਼ਿਆਦਾ ਨਹੀਂ ਭੁੰਨਣਾ ਬੇਸਣ ਤੇ ਬਸ ਸਿਰਫ ਇਹਦਾ ਕੱਚਾ ਪਣ ਹੀ ਆਪਾਂ ਖਤਮ ਕਰਨਾ ਗਾ। ਜਦੋਂ ਆਪਾਂ ਲੱਡੂ ਬਣਾਉਂਦੇ ਆ ਉਦੋਂ ਜ਼ਿਆਦਾ ਆਪਾਂ ਬੇਸਣ ਨੂੰ ਭੁੰਨ ਲੈਂਦੇ ਆ, ਉਦੋਂ ਆਪਾਂ ਕਲਰ ਥੋੜ੍ਹਾ ਜਿਹਾ ਜ਼ਿਆਦਾ ਚੇਂਜ ਕਰ ਲੈਂਦੇ ਆ, ਪਰ ਬਰਫੀ ਬਣਾਉਣ ਵੇਲੇ ਆਪਾਂ ਬਹੁਤਾ ਕਲਰ ਚੇਂਜ ਨਹੀਂ ਕਰਨਾ ਹੈਗਾ। ਬੇਸਣ ਦਾ ਕਲਰ ਆ ਜਿਹੜਾ ਚੇਂਜ ਹੋ ਗਿਆ, ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਛਿੱਟਾ ਮਾਰ ਕੇ ਦੇਖ ਲਾਂਗੇ ਪਾਣੀ ਦਾ, ਚੈੱਕ ਕਰਕੇ ਦੇਖ ਲਾਂਗੇ। ਜੇ ਛਣ ਛਣ ਦੀ ਆਵਾਜ਼ ਆਈ ਤਾਂ ਇਹਦਾ ਮਤਲਬ ਆਪਣਾ ਬੇਸਣ ਜਿਹੜਾ ਬਿਲਕੁਲ ਤਿਆਰ ਆ ਬਰਫੀ ਦੇ ਲਈ। ਆਹ ਦੇਖੋ, ਆਪਾਂ ਇਸ ਤਰ੍ਹਾਂ ਚੈੱਕ ਕਰਾਂਗੇ, ਥੋੜ੍ਹਾ ਜਿਹਾ ਛਿੱਟਾ ਮਾਰ ਕੇ ਦੇਖਾਂਗੇ ਤੇ ਇਹ ਛਣ ਛਣ ਦੀ ਆਵਾਜ਼ ਆਈ ਹੈ, ਇਸ ਲਈ ਆਪਣਾ ਬਿਲਕੁਲ ਬੇਸਣ ਤਿਆਰ ਆ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਆਪਾਂ ਬਰਫੀ ਦੇ ਲਈ ਇੱਧਰ ਚਾਸਨੀ ਬਣਾਵਾਂਗੇ। ਇੱਕ ਕੌਲੀ ਆਪਾਂ ਜਿਹੜੀ ਖੰਡ ਦੇ ਲਈ ਉਹ ਪਾ ਦਾਂਗੇ। ਇਹ ਦੋ ਸੌ ਗ੍ਰਾਮ ਆਪਾਂ ਖੰਡ ਲਈ ਹੈ ਜੀ, ਇਹਦੇ ਵਿੱਚ ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ, ਸੌ ਗ੍ਰਾਮ ਦੇ ਲਗਭਗ ਆਪਾਂ ਪਾਣੀ ਪਾਵਾਂਗੇ। ਬੇਸਣ ਦੀ ਬਰਫੀ ਬਣਾਉਣ ਦੇ ਲਈ ਆਪਾਂ ਇੱਕ ਤਾਰ ਵਾਲੀ ਚਾਸਨੀ ਤਿਆਰ ਕਰਾਂਗੇ। ਜਿੰਨਾ ਚਿਰ ਇਹਦੀ ਤਾਰ ਨਹੀਂ ਬਣਦੀ ਓਨਾ ਚਿਰ ਆਪਾਂ ਇਹਨੂੰ ਕਾੜਦੇ ਰਹਿਣਾ ਗਾ, ਜਾਂ ਨਾ ਹੀ ਆਪਾਂ ਚਾਸਨੀ ਨੂੰ ਬਾਹਲਾ ਢਿੱਲਾ ਰੱਖਣਾ ਤੇ ਨਾ ਹੀ ਆਪਾਂ ਬਾਹਲਾ ਗਾੜਾ ਕਰਨਾ। ਜਦੋਂ ਇੱਕ ਤਾਰ ਬਣ ਗਈ ਚਾਸਨੀ ਦੀ, ਓਨਾ ਟਾਈਮ ਆਪਾਂ ਇਹਨੂੰ ਕਾੜਾਂਗੇ। ਜੇਕਰ ਆਪਾਂ ਢਿੱਲੀ ਚਾਸਨੀ ਪਾ ਦਿੱਤੀ ਤਾਂ ਆਪਣੀ ਬਰਫੀ ਜਿਹੜੀ ਵਧੀਆ ਨਹੀਂ ਬਣਨੀਗੀ। ਚਾਸਨੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾ ਦਿੰਦੇ ਹਾਂ। ਚਾਸਨੀ ਨੂੰ ਕਲਰ ਦੇਣ ਲਈ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਵੀ ਪਾ ਦਾਂਗੇ।
ਇੱਕ ਪਿੰਚ ਆਪਾਂ ਲਗਭਗ ਫੂਡ ਕਲਰ ਪਾਇਆ ਪੀਲਾ, ਥੋੜਾ ਜਿਹਾ ਆਪਾਂ ਰੈੱਡ ਕਲਰ ਪਾਇਆ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚਾਸਨੀ ਬਣ ਕੇ ਬਿਲਕੁਲ ਆਪਣੀ ਤਿਆਰ ਹੈ ਜੀ। ਇਸ ਤਰ੍ਹਾਂ ਦੀ ਆਪਣੀ ਤਾਰ ਬਣਨੀ ਚਾਹੀਦੀ ਹੈ। ਤੇ ਹੁਣ ਆਪਾਂ ਇਹਨੂੰ ਬੇਸਣ ਦੇ ਵਿੱਚ ਮਿਕਸ ਕਰ ਦਾਂਗੇ ਚਾਸਨੀ ਨੂੰ। ਵੀ ਗਰਮ ਤੇ ਆਪਣੀ ਚਾਸਨੀ ਵੀ ਗਰਮ ਹੈ। ਹੁਣ ਆਪਾਂ ਇਹਨੂੰ ਬੇਸਣ ਤੇ ਚਾਸਨੀ ਨੂੰ ਆਪਸ ਵਿੱਚ ਮਿਕਸ ਕਰ ਦਾਂਗੇ। ਬੇਸਣ ਤੇ ਚਾਸਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਜੀ। ਹੁਣ ਆਪਾਂ ਇਹਨੂੰ ਦੋ ਮਿੰਟ ਲਈ ਠੰਡੀ ਹੋਣ ਲਈ ਰੱਖ ਦਾਂਗੇ। ਬਰਫੀ ਜਮਾਉਣ ਦੇ ਲਈ ਆਪਾਂ ਥਾਲ ਦੇ ਵਿੱਚ ਜਿਹੜਾ ਥੋੜਾ ਥੋੜਾ ਘਿਓ ਲਗਾ ਲਾਂਗੇ। ਜਦੋਂ ਆਪਾਂ ਜਿਹੜੀ ਬਰਫੀ ਕੱਟਾਂਗੇ ਉਹ ਨਾਲ ਨਾ ਲੱਗੇ ਥੱਲੇ। ਇਸ ਤਰ੍ਹਾਂ ਆਪਾਂ ਸਾਰਾ ਬੇਸਣ ਦਾ ਮਿਕਸਰ ਹੈ ਜਿਹੜਾ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਉਹਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰਤਾ। ਹੁਣ ਆਪਾਂ ਇਹਦੇ ਉੱਪਰ ਡਰਾਈ ਫਰੂਟ ਤੇ ਥੋੜੇ ਜਿਹੇ ਕੱਟ ਕੇ ਜਿਹੜੇ ਰੱਖੇ ਸੀ ਉਹ ਪਾ ਦਾਂਗੇ। ਆਪਾਂ ਥੋੜੇ ਡਰਾਈ ਫਰੂਟ ਕੱਟ ਕੇ ਰੱਖੇ ਸੀ ਜਿਹੜੇ, ਉਹ ਇਹਨੂੰ ਗਾਰਨਿਸ਼ ਕਰ ਦਿੰਨੇ ਆ ਉਹਦੇ ਨਾਲ। ਆਪਣੇ ਬੇਸਣ ਦਾ ਮਿਕਸਰ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ, ਇਹਨੂੰ ਆਪਾਂ ਪਲੇਟ ਦੇ ਵਿੱਚ ਸੈੱਟ ਕਰ ਲਿਆ ਤੇ ਇਹਦੇ ਉੱਪਰ ਸਾਰੇ ਡਰਾਈ ਫਰੂਟਸ ਜਿਹੜੇ ਵੀ ਤੁਹਾਨੂੰ ਪਸੰਦ ਆ ਤੁਸੀਂ ਲਗਾ ਸਕਦੇ ਹੋ। ਅਸੀਂ ਇੱਥੇ ਪਿਸਤਾ ਲਏ ਸੀ, ਪਿਸਤੇ ਨੂੰ ਬਰੀਕ ਕੱਟ ਕੇ ਆਪਾਂ ਇਹਦੇ ਉੱਪਰ ਲਗਾ ਦਿੱਤਾ। ਹੁਣ ਆਪਾਂ ਦੋ ਤਿੰਨ ਘੰਟਿਆਂ ਲਈ ਇਹਨੂੰ ਰੈਸਟ ਤੇ ਰੱਖ ਦਾਂਗੇ। ਇਸ ਤੋਂ ਬਾਅਦ ਆਪਾਂ ਇਹਨਾਂ ਦੇ ਪੀਸ ਕੱਟ ਲਾਂਗੇ। ਦੋ ਘੰਟੇ ਲਈ ਆਪਾਂ ਮਿਕਸਰ ਨੂੰ ਫਰਿੱਜ ਦੇ ਵਿੱਚ ਰੱਖਤਾ ਸੀ। ਹੁਣ ਇਹ ਜਮਾ ਸੈੱਟ ਹੋ ਗਿਆ ਬਰਫੀ ਬਣਾਉਣ ਦੇ ਲਈ। ਚਾਕੂ ਹੁਣ ਆਪਾਂ ਚਾਕੂ ਦੇ ਨਾਲ ਇਹਨੂੰ ਥੱਲੋਂ ਲਾ ਦਾਂਗੇ ਇਸ ਤਰ੍ਹਾਂ। ਪਹਿਲਾਂ ਆਪਾਂ ਇੱਕ ਪੀਸ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪੀਸਾਂ ਨੂੰ ਅਲੱਗ ਕਰ ਲਾਂਗੇ। ਬੇਸਣ ਦੀ ਬਰਫੀ ਬਣ ਕੇ ਜੀ ਬਿਲਕੁਲ ਆਪਣੀ ਤਿਆਰ ਆ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਇਹ ਤਿਆਰ ਹੋਈ ਹੈ ਤੇ ਬਿਲਕੁਲ ਹਲਵਾਈ ਸਟਾਈਲ ਬਣੀ ਹੈ। ਤੇ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਵੀ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੀ ਬਣੀ ਹੈ। ਹਾਂ ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਫਟ ਬਣੀ ਹੈ। ਤੁਸੀਂ ਵੀ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।